ਜੀ, ਕੀ ਗੱਲ ਹੋਈ ਸਾਰੀ ਤੁਹਾਡੀ?
ਸਾਡੇ ਅਸੀਂ ਫੰਕਸ਼ਨ ਤੇ ਗਏ ਦੇ ਸੀ, ਫੰਕਸ਼ਨ ਤੇ ਗਏ ਦੇ ਸੀ। ਜਿੱਦਾਂ ਅਸੀਂ ਫੰਕਸ਼ਨ ਤੋਂ ਆਏ, 2:30 ਵਜੇ ਗਏ ਆ, ਜਿੱਦਾਂ ਅਸੀਂ ਫੰਕਸ਼ਨ ਤੋਂ ਆਏ ਆ, 6 ਵਜੇ ਦੀ ਗੱਲ ਹੈ। ਉੱਥੋਂ ਆਂਦੇ ਹੀ ਅਸੀਂ ਜਿੱਦਾਂ ਉਧਰੋਂ ਲੌਕ ਖੋਲ੍ਹਿਆ, ਇੱਧਰ ਨਹੀਂ ਅਸੀਂ ਦੇਖਿਆ, ਉਹ ਵਾਲਾ ਲੌਕ ਖੋਲ੍ਹਿਆ, ਲੌਕ ਖੋਲ੍ਹ ਕੇ ਅੰਦਰ ਗਏ। ਮੈਂ ਆਪਣੀ ਦਰਾਣੀ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਉਹ ਦੇ ਦੇ, ਜਿਹੜੇ ਤੂੰ ਰਿੰਗਾਂ ਵਗੈਰਾ ਪਾਈ ਦੀਆਂ ਸੀ ਨਾ, ਉਹ ਮੈਨੂੰ ਦੇ ਦੇ ਵਾਪਸ ਤੇ ਮੈਂ ਰੱਖਾਂ। ਤੇ ਇਹ ਮੈਨੂੰ ਕਹਿੰਦੀ, "ਚੱਲ ਮੈਂ ਦੇਨੀ ਆ।" ਜਿੱਦਾਂ ਦੇਣ ਲੱਗੀ, ਉਹ ਅਲਮਾਰੀ ਖੋਲ੍ਹੀ, ਉਹਦੇ ਵਿੱਚੋਂ ਪੈਸੇ ਹੀ ਖਤਮ। ਮੈਨੂੰ ਕਹਿੰਦੀ ਕਿ ਤੂੰ ਫਟਾਫਟ ਆਪਣੇ ਅਲਮਾਰੀ ਦੇਖ। ਜਿੱਦਾਂ ਮੈਂ ਅਲਮਾਰੀ ਦੇਖੀ, ਮੈਂ ਕਿਹਾ, "ਰੀਟਾ, ਮੇਰੇ ਤਾਂ ਦਰਵਾਜ਼ਾ ਵੀ ਖੁੱਲ੍ਹਾ ਤੇ ਮੰਜਾ ਵੀ ਪਿੱਛੇ ਆ।" ਤੇ ਮੈਂ ਜਿੱਦਾਂ ਇਹ ਬਾਰੀਆਂ ਖੋਲ੍ਹ ਕੇ ਦੇਖਿਆ, ਅੱਗੇ ਉਹਨੇ ਨਾ ਇਹ ਕਿੱਲ ਨਾਲ ਨਾ ਇਹ ਕੁੰਡੀ ਖੋਲ੍ਹੀ, ਇੱਥੋਂ ਖੋਲ੍ਹ ਕੇ, ਇਹ ਦੋਨੋਂ ਖਿੜਕੀਆਂ ਖੋਲ੍ਹ ਕੇ, ਇਹ ਤੋੜ ਕੇ, ਉਹਦੇ ਬਾਅਦ ਉਹਨੇ ਪੋਚੇ ਦੇ ਨਾਲ ਇੱਦਾਂ ਕਰਕੇ ਗਰਿੱਲ ਉੱਤੇ ਚੜ੍ਹ ਕੇ ਤੇ ਉਹ ਕੁੰਡੀਆਂ ਖੋਲ੍ਹ ਕੇ, ਮੰਜਾ ਪਿੱਛੇ ਕਰਕੇ ਤੇ ਮੇਰੀ ਅਲਮਾਰੀ ਤੇ ਆਇਆ।
ਹਾਂ, ਕਿੰਨੇ ਪੈਸੇ ਚੋਰੀ ਕੀਤੇ ਆ ਜੀ ਤੁਹਾਡੇ?
ਮੇਰਾ ਪੂਰਾ 12,000 ਰੁਪਏ ਕੀਤਾ।
ਪਹਿਲਾਂ ਵੀ ਕੀਤੀ ਹੈ ਚੋਰੀ?
ਪਹਿਲੇ ਇਹਨੇ ਮੇਰੀ ਦਰਾਣੀ ਘਰ ਕੀਤੀ, ਉਹ 6000 ਦੀ ਕੀਤੀ।
ਬਾਰ-ਬਾਰ ਚੋਰੀਆਂ ਹੋਈਆਂ?
ਹਾਂਜੀ, ਕਰਦਾ ਇਹੀ ਹੈ, ਇਹਦਾ ਦਲਾਸਾ ਵੱਧ ਗਿਆ ਦਾ ਇਹਨੂੰ।
ਫੜਿਆ ਕਿੱਦਾਂ ਫਿਰ ਇਹਨੂੰ?
ਇਹਨੂੰ ਅਸੀਂ ਕੈਮਰਿਆਂ ਦੇ ਵਿੱਚ ਲੋਕੇਸ਼ਨ 'ਚ ਆ ਗਿਆ।
ਹਾਂ।
ਹਾਂਜੀ।
ਤੇ ਫਿਰ ਮੌਕੇ ਤੇ ਕਿੱਦਾਂ ਫੜਿਆ ਇਹਨੂੰ?
ਮੌਕੇ ਤੇ ਅਸੀਂ ਇਹਨੂੰ ਘਰੋਂ ਚੁੱਕ ਲਿਆ।
ਤੁਹਾਡੇ ਪਿੰਡ ਦਾ ਹੀ?
ਹਾਂਜੀ, ਇਹ ਸਾਡੇ ਘਰ ਲਾਗੇ ਹੈ।
ਤੁਹਾਡੇ ਘਰ ਲਾਗੇ ਆ?
ਹਾਂਜੀ, ਘਰ ਲਾਗੇ।
ਤੇ ਹੁਣ ਪੁਲਿਸ ਲੈ ਕੇ ਗਈ ਆ?
ਹਾਂਜੀ, ਪੁਲਿਸ ਲੈ ਕੇ ਗਈ।
ਚੋਰੀ ਉਹ ਕਰਦਾ ਪੁੱਤ? ਕਿਹਦੇ ਘਰ ਕੀਤੀ ਆ?
ਪ੍ਰੇਮੇ ਘਰ।
ਕਿੱਦਾਂ ਕੀਤੀ?
ਬੂਹਾ ਖੋਲ੍ਹ ਕੇ।
ਉਹਨਾਂ ਦੇ ਘਰ ਕੋਈ ਨਹੀਂ?
ਨਹੀਂ।
ਕਿੰਨੇ ਵਜੇ ਕੀਤੀ ਸੀ?
3:45 ਵਜੇ।
ਕਿੰਨੇ ਪੈਸੇ ਕੱਢੇ ਸੀ?
12,000।
ਹੋਰ ਕੀ ਕੱਢਿਆ ਨਾਲ?
ਕੁੱਖ ਨਹੀਂ।
12,000 ਕਿੱਥੇ ਗਿਆ ਫਿਰ ਉਹ?
ਕੁੱਲੀ ਨੇ ਤੇ ਬੱਬੀ ਨੇ ਲੈ ਲਿਆ।
ਉਹ ਕੌਣ ਆ ਕੁੱਲੀ ਤੇ ਬੱਬੀ?
ਗੋਲੇ ਦੇ ਮੁੰਡੇ, ਦਿਓਲਾਂ ਦੇ।
ਦਿਓਲਾਂ ਦੇ। ਉਹਨਾਂ ਦੇ ਕਹਿਣ ਤੇ ਚੋਰੀਆਂ ਕਰਦਾ?
ਹਾਂਜੀ।
ਕਿੱਥੇ ਕਿੱਥੇ ਕੀਤੀ ਹੈ ਪਹਿਲਾਂ?
ਇੱਥੇ ਕੀਤੀ।
ਨਹੀਂ, ਇਸ ਤੋਂ ਪਹਿਲਾਂ ਵੀ ਕਹਿੰਦੇ ਕੋਈ 6000 ਰੁਪਏ ਕੱਢਿਆ।
ਹਾਂਜੀ, ਇੱਥੇ ਹੀ ਕੀਤੀ।
ਉਹ ਵੀ ਇੱਥੇ ਕੀਤੀ ਸੀ? ਤੇ ਪੈਸੇ ਉਹਨਾਂ ਨੂੰ ਦੇ ਦਿੱਤੇ?
ਹਾਂਜੀ।
ਫਿਰ ਤੈਨੂੰ ਕੀ ਮਿਲਦਾ ਪੈਸੇ ਚੋਰੀ ਕਰਨ ਦਾ?
1000 ਰੁਪਇਆ ਦਿੱਤਾ ਹੈ।
1000 ਰੁਪਏ ਦਿੱਤਾ ਸੀ। ਚੋਰੀ ਤੂੰ ਕੀਤੀ ਤੇ ਪੈਸੇ ਉਹਨਾਂ ਨੂੰ ਦੇ ਦਿੱਤੇ?
ਹਾਂਜੀ।
ਉਹ ਕਿੱਦਾਂ ਤੈਨੂੰ ਭੇਜਦੇ ਸੀ ਇੱਥੇ ਉਹ?
ਉਹ ਉੱਥੇ ਮਗਰ ਮੋਗੀ ਅੱਡੇ ਤੇ ਗੱਲ ਹੁੰਦੀ ਆ ਉਹਨਾਂ ਦੀ ਫੋਨ ਤੇ।
ਹਾਂ।
ਤੇ ਉਹ ਉਹਨੂੰ ਬੱਬੀ ਨੂੰ ਦੱਸਦਾ ਸੀ ਸਾਈਡ ਤੇ ਜਾ ਕੇ।
ਹਾਂ।
ਤੇ ਬਾਅਦ ਚੋਂ ਬੱਬੀ ਮੈਨੂੰ ਕਹਿੰਦਾ ਸੀ, ਸਪਲੈਂਡਰ ਮੋਟਰਸਾਈਕਲ ਤੇ ਆਂਦੇ ਸੀ।
ਹਾਂ।
ਤੇ ਧਮਕੀ ਦਿੱਤੀ ਉਹਨਾਂ ਨੇ, ਕਹਿੰਦੇ ਨਹੀਂ ਕੀਤੀ ਤੇ ਤੈਨੂੰ ਜਾਂ ਮਾਰ ਦੇਣਾ ਜਾਂ ਲੈ ਜਾਣਾ।
ਹਾਂ। ਅੱਗੇ ਵੀ ਕੀਤੀਆਂ ਚੋਰੀਆਂ ਪਹਿਲਾਂ ਵੀ?
ਨਹੀਂ।
ਅੱਜ ਤੈਨੂੰ ਪਿੰਡ ਵਾਲਿਆਂ ਨੇ ਫੜਿਆ ਆ। ਜੇ ਤੈਨੂੰ ਮਾਰਦੇ ਕੁੱਟਦੇ ਜਾਂ ਤੈਨੂੰ ਹੁਣ ਪੁਲਿਸ ਲੈ ਜਾਏਗੀ, ਪੁਲਿਸ ਵੀ ਆ ਗਈ ਆ। ਕਿਉਂ ਕਰਦਾ ਚੋਰੀਆਂ?
ਕਿਉਂ ਕਰਦਾ ਚੋਰੀਆਂ?
ਉਹਨਾਂ ਦੇ ਕਹਿਣ ਤੇ ਕੀਤੀ।
ਉਹਨਾਂ ਦੇ ਕਹਿਣ ਤੇ ਕੀਤੀ ਆ। ਸਰਪੰਚ ਸਾਹਿਬ, ਕੀ ਗੱਲ ਹੋਈ ਹੈ ਸਾਰੀ? ਇਹ ਤੁਸੀਂ ਚੋਰ ਜਿਹੜਾ ਰੰਗੇ ਹੱਥੀਂ ਫੜਿਆ ਹੈ।
ਇਹ ਨਾ ਜੀ ਕੱਲ੍ਹ ਸ਼ਾਮੀ ਕੋਈ 4 ਕੁ ਵਜੇ ਦਾ ਪਤਾ ਲੱਗਾ ਕਿ 4 ਕੁ ਵਜੇ ਇਹਨੇ ਚੋਰੀ ਕੀਤੀ ਆ, ਪਰ ਜਿਹੜਾ ਘਰ ਇੱਕ ਪਰਿਵਾਰ ਦੇ ਜੀ ਸੀਗਾ, ਉਹ ਇਹਨਾਂ ਦੇ ਘਰ ਫੰਕਸ਼ਨ ਸੀਗਾ। ਇਹ ਸਾਰੇ ਗੁਰਦਾਸਪੁਰ ਗਏ ਸੀ। ਉਹ ਫੰਕਸ਼ਨ ਵਿੱਚ ਮੈਂ ਵੀ ਗਿਆ, ਪਰ ਮੈਂ ਖੈਰ 3 ਕੁ ਵਜੇ ਉੱਥੋਂ ਵਾਪਸ ਆ ਗਿਆ।
ਹਾਂ।
ਜਦੋਂ ਪਤਾ ਲੱਗਾ, ਰਾਤ ਨੂੰ ਰੌਲਾ ਪੈ ਗਿਆ। ਸਾਡੇ ਇੱਥੇ ਪੰਚਾਇਤ ਦੇ ਕੈਮਰੇ ਲੱਗੇ ਆ ਹਰ ਗਲੀ ਗਲੀ ਦੇ ਵਿੱਚ।
ਹਾਂ।
ਕੋਈ ਰੌਲਾ ਪੈਣ ਦੇ ਉੱਤੇ ਘਰ ਵਾਲਿਆਂ ਨੇ ਮੈਨੂੰ ਕਿਹਾ, ਅਸੀਂ ਉਹ ਕੈਮਰੇ ਖੋਲ੍ਹੇ, ਕੈਮਰਿਆਂ ਵਿੱਚ ਉਹਦਾ ਮੁੰਡਾ ਆ, ਉਹ ਸ਼ੋਅ ਹੋ ਗਿਆ, ਫੜਿਆ ਗਿਆ ਉਹਦੇ ਵਿੱਚ, ਕੈਮਰਿਆਂ ਦੀ ਮਦਦ ਦੇ ਨਾਲ ਕਾਬੂ 'ਚ ਆ ਗਿਆ।
ਮਤਲਬ ਦੇਖਿਆ ਗਿਆ ਗਲੀਆਂ 'ਚ ਘੁੰਮਦਾ?
ਹਾਂ, ਘਰ ਤੱਕ ਛਾਲ ਮਾਰਦਾ, ਘਰ ਦੇ ਅੰਦਰ ਐਂਟਰ ਹੁੰਦਾ, ਸਾਰੀ ਲੋਕੇਸ਼ਨ ਹੀ ਆ ਗਈ ਉਹਦੀ।
ਹਾਂ।
ਫਿਰ ਉਹਨੇ ਮੰਨ ਲਿਆ ਵੀ ਮੈਂ ਵਾਕਿਆ ਹੀ ਪੈਸੇ ਕੱਢੇ ਆ, ਘਰ ਵਾਲਿਆਂ ਦੇ ਇੰਨੇ ਪੈਸੇ ਕੱਢੇ ਆ।
ਕਿੰਨੇ ਪੈਸੇ ਕੱਢੇ ਆ?
12,000 ਰੁਪਈਆ ਉਹਨੇ ਹੁਣ ਦੱਸਿਆ, 6,000 ਰੁਪਈਆ ਉਹਨੇ ਦੱਸਿਆ ਕਿ 2 ਕੁ ਮਹੀਨੇ ਪਹਿਲਾਂ ਕੱਢਿਆ ਸੀਗਾ।
ਹਾਂ, ਤੇ ਉਹ ਪੁਲਿਸ ਆਈ ਹੈ ਜੀ?
ਪੁਲਿਸ ਆਈ ਆ, ਜਿਹੜੇ ਉਹਨੇ ਨਾਂ ਲਏ ਨੇ ਉਹ ਪਹਿਲੇ ਹੀ ਜਿਹੜੇ ਬੰਦੇ ਆ, ਜਿੱਦਾਂ ਉਹਨੇ ਬੱਬੀ ਦਾ ਨਾਂ ਲਿਆ ਮੁੰਡੇ ਦਾ, ਘੁੱਲੀ ਦਾ ਨਾਂ ਲਿਆ ਵੀ ਉਹ ਕਰਵਾਉਂਦੇ ਨੇ, ਤੇ ਪਹਿਲੇ ਵੀ ਉਹਨੇ ਕਿਹਾ ਵੀ ਉਹ ਕਰਵਾਉਂਦੇ ਸੀਗਾ। ਤੇ
ਉਹਨਾਂ ਦੇ ਪਰਚੇ ਹੈਗੇ ਪਹਿਲਾਂ ਵੀ?
ਜਿਹੜਾ ਘੁੱਲੀ ਆ, ਉਹਦਾ ਪੂਰਾ ਨਾਂ ਤੇ ਮੈਨੂੰ ਯਾਦ ਨਹੀਂ ਆ, ਉਹ ਤੇ ਪਰਚਾ ਹੈਗਾ ਆ, ਪਰ ਘੁੱਲੀ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੀਆਂ ਚੋਰੀਆਂ ਦਾ ਇਲਜ਼ਾਮ ਹੈਗਾ ਆ। ਤੇ ਜਿਹੜੇ ਸਾਡੇ ਪਿੰਡ ਦੇ ਕੁਝ ਲੀਡਰ ਸੀ ਪਹਿਲੇ, ਜਿਸ ਤਰ੍ਹਾਂ ਪਹਿਲਾ ਸਰਪੰਚ ਆ ਮੇਰੇ ਤੋਂ ਪਹਿਲਾਂ ਦੀਦਾਰ ਸਿੰਘ ਜਾਂ ਗੁਰਪਾਲ ਸਿੰਘ ਆ ਇੱਥੇ ਲੰਬੜਦਾਰ, ਐਕਸ ਸਰਵਿਸਮੈਨ, ਜਦੋਂ ਉਹਨਾਂ ਨੂੰ ਫੜਿਆ ਜਾਂਦਾ ਸੀ, ਫੜ ਕੇ ਉਹ ਪੈਸੇ ਪੂਸੇ ਦੇਣ ਲੈਣ ਆਪਣਾ ਕਰ ਲੈਂਦੇ ਸੀ, ਜਿਹੜੇ ਲੋਕਾਂ ਦੀ ਚੋਰੀ ਕੀਤੀ ਹੁੰਦੀ ਸੀ, ਉਹ ਬਾਅਦ 'ਚ ਛਡਵਾ ਲਿਆਉਂਦੇ ਸੀ, ਉਹਨਾਂ ਤੇ ਪਰਚਾ ਨਹੀਂ ਸੀ ਦਰਜ ਹੋਣ ਦਿੰਦੇ। ਇਹਦੇ ਵਿੱਚ ਸਾਡੀ ਜਿਹੜੀ ਪਹਿਲੀ ਸਿਆਸਤ ਆ, ਉਹਨਾਂ ਦਾ ਵੀ ਕਾਫੀ ਸਾਰਾ ਹੱਥ ਆ ਇਹਨਾਂ ਨੂੰ ਮਦਦ ਦੇਣ ਦੇ ਵਿੱਚ।
ਹਾਂ ਹਾਂ।
ਹਾਂ, ਇਸ ਕਰਕੇ ਜਿਹੜਾ ਇਹ ਕੰਮ ਆ, ਇਹ ਵੱਧਦਾ ਜਾਣ ਡਿਆ। ਜੇਕਰ ਉਹ ਲੋਕੀ ਇਹਨਾਂ ਦੀ ਮਦਦ ਨਾ ਕਰਦੇ ਹੁੰਦੇ ਜਾਂ ਨਾ ਇਹਨਾਂ ਨੂੰ ਸਪੋਰਟ ਕਰਦੇ ਹੁੰਦੇ ਜਾਂ ਨਾ ਛਡਾ ਕੇ ਲਿਆਉਂਦੇ, ਤੇ ਆਹ ਜਿਹੜੇ ਲੋਕਾਂ ਦਾ ਸੌਣਾ ਹਰਾਮ ਕੀਤਾ ਇਹਨਾਂ ਲੋਕਾਂ ਨੇ, ਇਹ ਇੱਥੋਂ ਤੱਕ ਜਾਣ ਦੀ ਜ਼ਰੂਰਤ ਨਹੀਂ। ਦੂਸਰੀ ਬੇਨਤੀ ਜਿਹੜੀ ਮੇਰੀ ਵੀ ਇਹਨਾਂ ਦੀ ਇੱਕ ਮਦਦ ਮੁਲਾਜ਼ਮ ਵੀ ਕਰਦੇ ਆ।
ਹਾਂ।
ਜਿਹੜੇ ਪੁਲਿਸ ਮੁਲਾਜ਼ਮ ਆ, ਸਾਡੇ ਪਿੰਡ ਵਿੱਚ ਤਾਂ ਨਹੀਂ ਕਾਬੂ ਵਿੱਚ ਕੰਮ ਆਉਣ ਡਿਆ, ਉੱਥੇ ਨਿਕਲਦੀ ਆ ਭਾਗੋਕਾਵਾਂ ਵਿੱਚ ਕਿਸੇ ਵੀ ਕਾਰਵਾਈ ਵਾਸਤੇ, ਉਹ ਪਹਿਲਾਂ ਦੱਸ ਦਿੰਦਾ। ਤੇ ਔਰ ਇਹੋ ਬੰਦੇ ਕਹਿਣ ਡੇ ਨੇ ਵੀ ਸਾਡੇ ਉੱਥੇ ਸੈੱਲ ਨੇ, ਤੁਰਨ ਤੋਂ ਪਹਿਲਾਂ ਸਾਨੂੰ ਫਲਾਣਾ ਬੰਦਾ ਜਿਹੜਾ ਬਾਈ ਨੇਮ ਇਹ ਦੱਸਦੇ ਨੇ, ਫਲਾਣਾ ਬੰਦਾ ਪੂਰੀ ਇਨਫੋਰਮੇਸ਼ਨ ਦੇ ਦਿੰਦਾ ਕਿ ਪੁਲਿਸ ਤੁਰੀ ਆ ਤੁਹਾਡੇ ਵੱਲ ਨੂੰ ਜਾਂ ਕਿਸੇ ਕਾਰਵਾਈ ਵਾਸਤੇ ਆਈ ਆ। ਇਹ ਮੇਰੀ ਐਸਐਸਪੀ ਸਾਹਿਬ ਅਗਾੜੀ ਬੇਨਤੀ ਆ, ਨਾ ਕਾਮਯਾਬ ਕਰ ਦਿੰਦਾ। ਅਜੇ ਤੱਕ ਉਹ ਬੰਦੇ ਫੜੇ ਨਹੀਂ ਗਏ ਜਿਨ੍ਹਾਂ ਨੇ ਇੰਨੀ ਭੰਨ ਤੋੜ ਕੀਤੀ, ਇੰਨੀ ਚੋਰੀ ਕੀਤੀ। ਤੇ ਵੇਖ ਲਓ, ਦੋਵੇਂ ਭਰਾ ਰਲ ਕੇ ਰੈਕੀ ਕਰਾਉਣ ਡੇ ਆ ਤੇ ਕਰਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਹਮਲੇ ਕਰਾਉਣ ਡੇ ਆ, ਭੰਨ ਤੋੜ ਵੀ ਕਰਵਾਈ ਆ, ਸਾਰਾ ਕੁਝ ਹੋਣ ਡਿਆ। ਇਹ ਕੁਛ ਕੁ ਮੁਖੀਏ ਸਾਡੇ ਪਿੰਡ ਦੇ ਤੇ ਪ੍ਰਸ਼ਾਸਨ ਦੇ ਕੁਝ ਬੰਦੇ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਆ, ਜਿਸ ਤਰ੍ਹਾਂ ਮੈਂ ਬਾਈ ਨੇਮ ਵੀ ਨਾਂ ਲਿਆ, ਕਿਉਂਕਿ ਅੱਕ ਕੇ ਲਿਆ, ਲੋਕਾਂ ਨੇ ਸਾਰਿਆਂ ਨੇ ਮੈਨੂੰ ਇਹ ਗੱਲ ਦੱਸੀ ਆ ਵੀ ਇਹ ਬੰਦਾ ਜਿਹੜਾ ਇਹ ਕੰਮ ਕਰਨ ਡਿਆ। ਇਸ ਵਾਸਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਬੰਦੇ ਨੂੰ ਉੱਥੋਂ ਚੇਂਜ ਕੀਤਾ। ਸਾਹਿਬ ਦਾ ਗਨਮੈਨ ਆ, SHO ਸਾਹਿਬ ਕਾਰਵਾਈ ਕਰਦੇ ਨੇ, ਜੋ ਬਣਦੀ ਆ ਉਹ ਬਿਲਕੁਲ ਸਹੀ ਆ, ਬਾਕੀ ਮੁਲਾਜ਼ਮ, ਪਰ ਉਹ ਬੰਦਾ ਨਾਲ ਦੀ ਨਾਲ ਇਨਫੋਰਮੇਸ਼ਨ ਦੇ ਦਿੰਦਾ ਵੀ ਫੋਰਸ ਆਉਣ ਲੱਗੀ ਆ, ਇੱਧਰ ਆ, ਇੱਧਰ ਆ। ਉਹਦੇ ਕਰਕੇ ਅਜੇ ਤੱਕ ਇਹਨਾਂ ਕੋਲ ਬੰਦਾ ਫੜਿਆ ਨਹੀਂ ਗਿਆ ਕੋਈ ਵੀ।
ਰੰਗੇ ਹੱਥੀਂ ਫੜਿਆ ਸਰ ਤੁਸੀਂ ਆ ਗਏ?
ਅਸੀਂ ਜੀ, ਸਾਨੂੰ ਤੇ ਪਿੰਡ ਵਾਲਿਆਂ ਨੇ ਇਤਲਾਹ ਦਿੱਤਾ, ਫੋਨ ਕੀਤਾ ਸੀਗਾ ਸਰਪੰਚ ਸਾਹਿਬ ਨੇ ਵੀ ਅਸੀਂ ਚੋਰ ਵੜਿਆ।
ਹਾਂ।
ਤੇ ਅਸੀਂ ਪਿੰਡ ਆਏ ਆ ਤੇ ਜੋ ਵੇਖਿਆ ਹੈ, ਚੋਰ ਨੂੰ ਹੀ ਲੈ ਚੱਲੇ ਆ।
ਹਾਂ।
ਜੋ ਬਣਦੀ ਕਾਰਵਾਈ ਕਰਾਂਗੇ, ਜਿਹੜੇ ਗਾਂਹ ਹੋਰ ਵੀ ਹੈਗੇ ਨੇ ਉਹਨਾਂ ਨੂੰ ਫੜਾਂਗੇ।
ਉਹ ਸਰ ਕੋਈ ਕਹਿ ਰਿਹਾ ਕਿਸੇ ਦੇ, ਉਹ ਪਹਿਲਾਂ ਵੀ ਕਿਸੇ ਦੇ ਪਰਚੇ ਦਰਜ ਆ ਤੇ ਉਹ ਉਹਨਾਂ ਦੇ ਕਹਿਣ ਤੇ ਹੀ ਚੋਰੀ।
ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਇਹੋ ਹੀ ਆ ਵੀ ਕੋਈ ਹੋਰ ਵੀ ਹੈਗੇ ਆ ਦੋ ਮੁੰਡੇ ਨਾਲ, ਇਹਨੂੰ ਪੁੱਛ ਲਾਂਗੇ ਜਾ ਕੇ, ਜਿਹੜੇ ਹੋਣਗੇ ਉਹਨਾਂ ਨੂੰ ਲੈ ਆਵਾਂਗੇ।
ਠੀਕ।